बीते दिन लुधियाना के जनकपुरी इलाके में शिव भोले मंदिर समिति के द्वारा भगवान शिव की प्रतिमा की प्राण प्रतिष्ठा समारोह का आयोजन किया गया जिसमें कई लोग शामिल हुए। इस मौके पे शिव परिवार समेत अन्य देवी देवताओं की प्रतिमाओं की भी प्राण प्रतिष्ठा की गई जहां भक्तों में खुशी और आस्था की लहर देखी गई आपको बता दें कि शिवरात्रि के मौके पर नए सिरे से मंदिर का निर्माण किया गया जानकारी मुताबिक ये मंदिर लुधियाना की प्राचीन मंदिरों में से एक है जो 40 साल पुरानी है पट्टो घट जी सामान अठारह बेसिक है सोलह हजार एक सौ पचानवे मिलते है जिद लगभग सत्तर तो अस्सी जय भोलेनाथ आज हम सब शिव भोला मंदिर कमेटी की तरफ से मूर्ति स्थापना दिवस जो है उसके उपरांत इकट्ठे हुए तो यहाँ पे हवन यज्ञ हो रहे हैं जजमानों ने सुबह मूर्ति की प्राण प्रतिष्ठा की पंडित जी के द्वारा तो अब उनकी प्राण प्रतिष्ठा के दौरान हम यहाँ पे हवन यज्ञ करा रहे हैं तो आप भी आइए शिव भोला मंदिर जो जनकपुरी में बड़ा मशहूर मंदिर बनने जा रहा है तो आप भी आए भोले शंकर के दर्शन करें और आशीर्वाद लें यहाँ पे सभी मंदिरों जो मूर्तियां हैं विराजमान की गई हैं भोले शंकर की माँ वैष्णो देवी की गणपति जी की सबकी मूर्तियां विराजमान की गई है तो आप सभी से अनुरोध है आप एक बार आए जरूर आए ਇਹਾਂ ਪੇ ਮਾਤਾ ਦੇ ਕੇ ਜੈ ਬੋਲੇ ਨਾਥ ਜੈ ਬੋਲੇ ਨਾਥ ਮੇਰੇ ਸਤਕਾਰਯੋਗ ਜਿਹੜੇ ਜੈ ਬੋਲਾ ਨਾਥ ਮੰਦਿਰ ਕਮੇਟੀ ਦੇ ਸੋਨੂ ਜੀ ਤਾਗੜੀ ਸਾਹਿਬ ਰੋਕੀ ਚੰਡੇਲ ਜੀ ਮੰਗਾ ਚੰਡੇਲ ਜੀ ਅਰੇਲ ਜੀ ਔਰ ਸੋਨੂ ਜੀ ਦੁੱਗਲ ਸਾਹਿਬ ਪਰ ਵਿਸ਼ੇਸ਼ ਕਰਕੇ ਇਸ ਵਾਰਡ ਦੇ ਪਾਰਸ਼ਦ ਗੌਰਵਜੀਤ ਸਿੰਘ ਜੀ ਜੀ ਔਰ ਇਹ ਸਾਰੇ 26 ਤਰੀਕ ਨੂੰ ਜਿਹੜਾ ਮਹਾਦੇਵ ਦਾ ਉਸ ਬ੍ਰਹਮੰਡਾ ਬ੍ਰਹਮੰਡ ਦੇ ਮਾਲਕ ਦਾ ਜਿਹੜਾ ਪਾਵਨ ਤੇ ਪਵਿੱਤਰ ਦਿਵਸ ਸ਼ਿਵਰਾਤਰੀ ਮਹੌਸਮ ਮਨਾਏ ਆ ਉਸੇ ਸੰਬੰਧ ਚ ਇਹ ਮੰਦਿਰ ਨੂੰ ਪ੍ਰਾਚੀਨ ਮੰਦਿਰ ਆ ਇਹਦਾ ਨਵ ਨਿਰਮਾਣ ਦੁਬਾਰਾ ਨਵੇਂ ਸਿਰੇ ਤੋਂ ਕੀਤਾ ਗਿਆ ਵਾ ਔਰ ਸਾਰੇ ਨੇ ਸਹਿਯੋਗ ਕੀਤਾ ਵਾ ਔਰ ਸ਼ਿਵਰਾਤਰੀ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਵਾ ਔਰ ਸੂਚੀ ਕਮੇਟੀ ਨੂੰ ਔਰ ਮਹਾਦੇਵ ਦੀ ਕਿਰਪਾ ਬਲਾਈ ਰੱਖਣ ਧੰਨਵਾਦ ਬੰਬ ਬੰਮ ਬੋਲੇ ਬੰਬ ਬੰਮ ਬੋਲੇ ਬੰਬ ਬੰਮ ਬੋਲੇ ਬੰਬ ਬੰਮ ਬੋਲੇ ਹਾਂਜੀ ਆ ਭਾਈ ਘਰੇ ਦੇ ਭਾਈ ਘੜੋ ਕਿਦਾਂ ਹਰ ਹਰ ਮਹਾਦੇਵ ਬਹੁਤ ਬਹੁਤ ਮਹਿਤਾ ਪਹਿਲਾ ਸਭ ਤੋਂ ਸਾਰੀ ਕਮੇਟੀ ਦੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹਾਂਗਾ 40 ਸਾਲ ਪੁਰਾਣਾ ਇੱਕ ਮੰਦਿਰ ਜਿਹਨੂੰ ਬਹੁਤ ਵਧੀਆ ਤਰੀਕੇ ਨਾਲ ਨਵੇਂ ਢੰਗ ਨਾਲ ਤਿਆਰ ਕਰਕੇ ਤੁਹਾਡੇ ਸਾਰੇ ਭਰਾਵਾਂ ਦੇ ਯੋਗਦਾਨ ਦੇ ਨਾਲ ਬਹੁਤ ਵਧੀਆ ਬਣਾਇਆ ਗਿਆ ਹੈ ਮੈਂ ਤਾਂ ਸਭ ਤੋਂ ਪਹਿਲਾਂ ਕਮੇਟੀ ਮੈਂਬਰਾਂ ਨੂੰ ਇਹਨਾਂ ਦੀ ਸ਼ੁਭਕਾਮਨਾ ਦੇਣਾ ਚਾਹਾਂਗਾ ਬਾਕੀ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਕਹਿਣਾ ਚਾਹਾਂਗਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਏਰੀਏ ਦੇ ਕਾਉਂਸਲਰ ਸਹਿਬਾ ਗੋਰਾ ਜੀ ਗੌਰਵਜੀਤ ਸਿੰਘ ਗੋਰਾ ਜੀ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ ਮੰਦਰ ਨਿਰਮਾਨ ਦੇ ਵਿੱਚ ਗੁਰਦੇਵ ਸਿੰਘ ਦੇਵੀ ਜੀ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਬਹੁਤ ਮਦਦ ਕੀਤੀ ਹੈ ਹੋਰ ਵੀ ਬਹੁਤ ਸਾਰੇ ਨਾਮ ਨੇ ਮੈਂ ਇਹਨਾਂ ਨਾਮ ਨਹੀਂ ਲੈ ਸਕਦਾ ਪਰ ਮੈਂ ਸਭ ਦਾ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਜਿਨ੍ਹਾਂ ਨੇ ਇਸ ਮੰਦਰ ਨਿਰਮਾਨ ਦੇ ਵਿੱਚ ਆਪਣਾ ਸਹਿਯੋਗ ਦੇ ਕੇ ਆਪਣਾ ਆਸ਼ੀਰਵਾਦ ਦੇ ਕੇ ਸਾਡੇ ਸਾਰਿਆਂ ਦੇ ਨਾਲ ਕੰਦੇ ਨਾਲ ਮਿਲਾ ਕੇ ਇਸ ਮੰਦਰ ਦਾ ਸਹਿਯੋਗ ਮਤਲਬ ਪੂਰਾ ਕੀਤਾ ਹੈ ਬਹੁਤ ਬਹੁਤ ਸ਼ੁਕਰੀਆ ਤੇ ਹਿਸ਼ਾਰ ਮਰੀ ਸ਼ਿਵਰਾਤਰੀ ਤੇ ਇਸ ਮੰਦਰ ਦਾ ਨਿਰਮਾਨ ਬਹੁਤ ਜ਼ਿਆਦਾ ਜ਼ਰੂਰੀ ਸੀ ਇਸ ਲਈ ਮੈਂ ਸਭ ਦਾ ਸ਼ੁਕਰੀਆ ਦਰਜ ਕਰਨਾ ਚਾਹਾਂਗਾ ਜਿਨ੍ਹਾਂ ਨੇ ਅੱਜ ਸਾਰਾ ਕੰਮ ਪੂਰਾ ਕਰਾ ਕੇ ਸ਼ਿਵਰਾਤਰੀ ਤੱਕ ਪੂਰਾ ਕਰਵਾਇਆ ਮੰਦਰ ਨੂੰ ਬਹੁਤ-ਬਹੁਤ ਸ਼ੁਕਰੀਆ ਥੈਂਕ ਯੂ ਸੋ ਮਚ ਅਲੀ ਸਰ ਕੀ ਨਾਮ ਹੈਗਾ ਕੀ ਕਹੋਗੇ ਜਿਹੜਾ ਮੰਦਿਰ ਚ ਸਥਾਪਨਾ ਕੀਤੀ ਜਾ ਰਹੀ ਹੈ ਐਪੋਲ ਸ਼ੰਕਰ ਦਾ ਮੰਦਿਰ ਆ ਪਿਛਲੇ 35 ਸਾਲ ਤੋਂ ਮੰਦਿਰ ਚੱਲ ਰਿਹਾ ਬਹੁਤ ਵਧੀਆ ਢੰਗ ਨਾਲ ਚੱਲ ਰਿਹਾ ਹੈ ਔਰ ਇਸ ਮੰਦਿਰ ਨੂੰ ਇੱਥੇ ਤੱਕ ਪਛਾਣ ਵਾਲੇ ਤਾਂਗੜੀ ਸਾਹਿਬ ਸੀਗੇ ਉਸ ਤੋਂ ਬਾਅਦ ਉਹਨਾਂ ਦੇ ਅੱਗੇ ਉਹ ਬਾਲੀਵਾਰਸ ਆ ਗਏ ਬੇਟੇ ਆ ਗਏ ਦੁੱਗਲ ਹੋਣੀ ਆ ਗਏ ਨੇ ਹਨੀ ਹੋਣੀ ਹੈਗੇ ਨੇ ਸ਼ਰਮਾਈ ਹੈਗੇ ਨੇ ਬੜੇ ਹੀ 5 7 10 ਬੰਦੇ ਨੇ 20 ਬੰਦੇ ਨੇ ਇਸ ਮੰਦਿਰ ਦੀ ਬਹੁਤ ਜਿਆਦਾ ਤਰੱਕੀ ਕੀਤੀ ਹੈ ਔਰ ਇਹ ਸਾਡੀ ਜਨਕਪੁਰੀ ਵਾ ਤੇ ਬੜਾ ਸੁਭਾਗਿਆ ਦਾ ਕੰਮ ਜੀ ਹੁਣ ਸ਼ਿਵਰਾਤਰੀ ਵੀ ਆ ਰਹੀ ਹੈ ਵੀ ਵਧੀਆ ਹੋਣੇ ਹੈ ਸ਼ਿਵਰਾਤਰੀ ਸਭ ਤੋਂ ਵਧੀਆ ਲੰਗਰ ਹਰ ਤਰ੍ਹਾਂ ਦਾ ਲੰਗਰ ਵਗੈਰਾ ਕਟੋੜ ਬੀਤੀ ਤਰ੍ਹਾਂ ਦੀਆਂ ਆਟਮਾ ਜਾਨੀ ਕਿ ਬਹੁਤ ਵਧੀਆ ਢੰਗ ਨਾਲ ਦਿਲੋਂ ਕਰਦੇ ਨੇ ਸਾਰੇ ਮੁਹੱਲੇ ਲਈ ਤੁਸੀਂ ਬਹੁਤ ਵਧੀਆ ਪ੍ਰਚਾਲਾ ਕੀਤਾ। ਮੁਹੱਲੇ ਲਈ ਇਹਨਾਂ ਨੇ ਐਡਾ ਵਧੀਆ ਪ੍ਰਚਾਲਾ ਕੀਤਾ ਕਿ ਲੋਕਾਂ ਦਾ ਮਨ ਖੁਸ਼ ਹੋ ਗਿਆ। ਔਰ ਬਹੁਤ ਵਧੀਆ ਦਿਲੋਂ ਕਰ ਰਹੇ ਨੇ। ਇਹ ਨਹੀਂ ਕੋਈ ਫਾਰਮੈਲਟੀ ਨਹੀਂ। ਦਿਲੋਂ ਕਰ ਰਹੇ ਨੇ। ਠੀਕ ਹੈ। ਆ ਜੀ ਬੋਰੇ ਵੀ ਕੀ ਹੋ ਗਏ ਜਿਹੜਾ ਜਿਹੜਾ ਅੱਜ ਵੀ ਬਹੁਤ ਯਸੋ ਆਪਣੇ ਕਿਹਾ ਆ ਹਮਰ ਇੱਕ ਤਕਰੀਬਨ 40 ਸਾਲ ਪੁਰਾਣਾ ਪੰਡਿਤ ਜੈ ਭੂਲੇ ਮੰਦਿਰ ਦੇ ਨਾਮ ਤੇ ਆ ਤੇ ਜਿਹਦਾ ਪ੍ਰਧਾਨ ਅਜ ਅੰਕੁਸ਼ ਤਾਗੜੀ ਹੈ ਮੇਰੇ ਖਿਆਲ ਇਹਦਾ ਦਾਦਾ ਹੀ ਮਦਨ ਮਦਨ ਲਾਲ ਤਾਗੜੀ ਜੀ ਪ੍ਰਧਾਨ ਸੀ ਅੱਜ ਪੂਰਾ ਮੰਦਿਰ ਦਾ ਨਿਰਮਾਣ ਜਿਹੜਾ ਦੁਬਾਰਾ ਕੀਤਾ ਗਿਆ ਤੇ ਅੱਜ ਪੂਰੇ ਇਲਾਕੇ ਚ ਬੜਾ ਹੁਸ਼ਾ ਦੇ ਨਾਲ ਮੂਰਤੀ ਸਥਾਪਨਾ ਵੀ ਕੀਤੀ ਗਈ ਹਮਨ ਵੀ ਕਰਾਇਆ ਗਿਆ ਤੇ ਸਾਰੇ ਇਲਾਕੇ ਲਈ ਲੰਗਰ ਵੀ ਮਨਾਇਆ ਗਿਆ ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਜਿੰਨੇ ਵੀ ਮੰਦਿਰ ਕਮੇਟੀ ਹੈ ਚਾਹੇ ਉਹ ਗੀਚਾ ਚਾਹੇ ਵੀਰਾਵਾਂ ਚਾਹੇ ਸੋਨੂ ਵੀਰਾ ਚਾਹੇ ਦੁੱਗਲ ਵੀਰਾ ਜਿੰਨੀ ਟੀਮ ਹੈ ਸਭ ਨੇ ਉਹ ਕੋਲੋਂ ਵੀ ਆਪਣੇ ਪੈਸੇ ਪਾਏ ਕਿਉਂਕਿ ਇੱਕ ਟੀਮ ਬਣਾ ਕੇ ਕੰਮ ਕੀਤਾ ਪਰ ਜਿੰਨਾ ਸਹਿਯੋਗ ਸੀ ਸਭ ਮਿਲ ਕੇ ਕਰ ਸਕਦੇ ਸੀ ਕੋਸ਼ਿਸ਼ ਕੀਤੀ ਇਸ ਐਸੋਸੀਏਸ਼ਨ ਨੇ ਤੇ ਮੈਂਬਰਾਂ ਨੇ ਮਿਲ ਕੇ ਮੰਦਿਰ ਦਾ ਨਿਊ ਨਿਰਮਾਣ ਕੀਤਾ ਜਿਹਦੇ ਵਿੱਚ ਤਕਰੀਬਨ ਮੈਂ ਕਿਹਾ 15-20 ਲੱਖ ਰੁਪਏ ਲੱਗਾ ਹੋਏਗਾ ਪਰ ਐਸੀ ਕਮੇਟੀ ਜਿਨੇ ਆਪਣੇ ਕੋਲੋਂ ਵੀ ਬੜਾ ਯੋਗਦਾਨ ਕਰਕੇ ਮੰਦਿਰ ਦਾ ਨਿਰਮਾਣ ਕੀਤਾ ਕੁਝ ਹੀ ਹੁੰਦੀ ਹੈ ਦੇਖੋ ਆਪਣੇ ਘਰ ਨੂੰ ਸੋਨਾ ਬਣਾਣਾ ਸਮਾਜ ਨੂੰ ਸੋਨਾ ਬਣਾਉਣਾ ਇੱਕ ਅਲੱਗ ਗੱਲ ਹੈ ਚਲੋ ਸਾਰੇ ਮਿਲ ਕੇ ਕੰਮ ਕਰਦੇ ਕਿ ਮੰਦਿਰ ਦਾ ਨਵਾਂ ਨਿਰਮਾਨ ਅੱਜ ਕੱਲ੍ਹ ਇੱਕ ਘਰ ਦੇ ਬਰਾਬਰ ਹੈ ਬੜੀ ਖੁਸ਼ੀ ਹੁੰਦੀ ਹੈ ਐਸੀ ਕਮੇਟੀ ਜਿਹੜੀ ਐਡੀ ਮਿਹਨਤ ਕਰਕੇ ਮੰਦਿਰ ਨੂੰ ਇੰਨਾ ਸੋਨਾ ਬਣਾਇਆ ਤੇ ਮੂਰਤੀ ਸਥਾਪਨਾ ਕੀਤੀ ਤੇ ਸਾਰਿਆਂ ਨੂੰ ਲੰਗਰ ਦੀ ਵਿਵਸਥਾ ਵੀ ਕੀਤੀ ਤੇ ਅੱਜ ਪੂਰੇ ਇਲਾਕੇ ਨੂੰ ਵਿਆਹ ਦੇ ਮੰਗ ਸਜਾਇਆ ਤਾਂ ਕਿ ਪੂਰੇ ਸਾਰੇ ਤੇ ਖੁਸ਼ੀ ਮਨਾ ਸਕਣ। ਅਗਲੀ ਸ਼ਿਵਰਾਤਰੀ ਵੀ ਆ ਰਹੀ ਹੈ ਲੋਕਾਂ ਨੂੰ ਮਤਲਬ ਵਧੀਆ ਚੀਜ਼ ਦਿਖਾਈ ਹੈ। ਦੇਖੋ ਹਾਂ ਬਿਲਕੁਲ ਸ਼ਿਵਰਾਤਰੀ ਆ ਰਹੀ ਹੈ ਅਜ ਮੰਦਿਰ ਦਾ ਕੰਮ ਕਾਫੀ ਪੈਂਡਿੰਗ ਸੀ। पर शिवरात्रि ਨੂੰ ਦੇਖ ਕੇ ਅੱਜ ਮੂਰਤੀ ਸਥਾਪਨਾ ਕੀਤੀ ਗਈ ਤਾਂ ਕਿ ਜਿਹੜਾ ਸ਼ਿਵ ਭੋਲੇ ਦਾ ਦਿਨ ਹੈ ਉਹਦੇ ਇੱਥੇ ਖੂਬ ਰੌਣਕਾਂ ਲੱਗਣ ਤੇ ਅੱਜ ਜਿਹੜਾ ਨਿਊ ਨਿਰਮਾਨ ਮੰਦਿਰ ਦਾ ਆਇਆ ਉਹ ਆ ਕੇ ਲੋਕ ਦੇਖਣ ਤੇ ਜੇ ਕੋਈ ਕਮੀ ਪੇਸ਼ੀ ਹੈ ਉਹ ਅਸੀਂ ਪੂਰੀ ਠੀਕ ਕਰੀਏ ਕਿਉਂਕਿ ਕੋਈ ਕਮੀਆਂ ਰਹਿ ਜਾਂਦੀਆਂ ਇਸੇ ਕਰਕੇ 3 ਦਿਨ ਪਹਿਲਾਂ ਅਸੀਂ ਅੱਜ ਓਪਨਿੰਗ ਲਗ ਰੱਖੀ ਹੈ ਤਾਂ ਕਿ ਜਿਹੜੀਆਂ ਸਥਾਪਨਾ ਰੱਖੀ ਹੈ ਤਾਂ ਕਿ ਜਿਹੜੀ ਅੱਗੋਂ ਕਮੀ ਹੈ ਉਹ ਠੀਕ ਕਰ ਸਕੇ ਤੇ ਜਿੰਨੇ ਅੱਜ ਅਸੀਂ ਕੋਸ਼ਿਸ਼ ਕਰਾਂਗੇ ਮੰਦਿਰ ਨੂੰ ਸੋਨਾ ਤੋਂ ਸੋਨਾ ਬਣਾ ਸਕੀ ਹੈ